ਤੀਸਰਾ ਮਾਮਲਾ ਜੀ ਇੱਕ 20 ਤਰੀਕ ਨੂੰ ਇਸ ਮਹੀਨੇ ਇੱਕ ਬਸੂਲਪੁਰ ਨਹਿਰਾ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰਨ ਦੀ ਗਈ ਸੀ ਜ ਜਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤਰੂ ਸੋਨੀ ਸਾਉਂਦੀ ਨਿਗਰਾਨੀ ਹੈਡ ਐਸਐਚਓ ਗੁਰਜਨ ਸਿੰਘ ਐਸਐਟਓ ਸਦਰਦੀ ਨਿਗਰਾਨੀ ਹੈਡ ਟੀਮਾਂ ਬਣਾਈਆਂ ਗਈਆਂ ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ ਗ੍ਰਿਫਤਾਰ ਗ੍ਰਿਫਤਾਰ ਕਰ ਲਿਆ ਗਿਆ ਕੁਝ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਸਰ ਕੀ ਬਰਾਮਦ ਹੋਇਆ ਰਿਹਾ ਇਹਦੇ ਕੋਲੋਂ ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ ਉਹ ਬਰਾਮਦ ਬਰਾਮਦ ਹੋ ਗਿਆ ਸਰ ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਜੋ ਮੁੱਢਲੀ ਪੁੱਛ ਗਿਸਚ ਦੀ ਕਤਲ ਦੀ ਵਜ੍ਹਾ ਆਈ ਹੈ ਇਹਨਾਂ ਦਾ ਆਪਸ ਤੇ ਵਿੱਚ ਕੋਈ ਤਕਰਾਰ ਬਾਜੀ ਤਕਰਾਰ ਬਾਜੀ ਸੀ ਉਹਦੇ ਚੱਕਰ ਤੇ ਵਿੱਚ ਇੰਨੀ ਲੜਕੀ ਦਾ ਕਤਲ ਕੀਤਾ ਪੂਰਨ ਕਿਸੇ ਕਿਸਮ ਦੀ ਉੜਿੰਦਾ ਮੈਂ ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ ਇਹਦੇ ਵਿੱਚ ਕਈ ਗੋਸ਼ਟਿਕ ਚੱਲ ਰਹੀ ਹੈ ਇਹਦਾ ਰਿਕਾਰਡ ਕੰਡਾੜਿਆ ਜਾ ਰਿਹਾ ਜੇ ਕੋਈ ਦੇਖੋ ਜੀ ਚੀਜ਼ ਸਾਹਮਣੇ ਆਉਂਦਾ ਤੇ ਦੂਸਰੇ ਕਿਸਮ ਦੇ ਚੱਲ ਤਕਰਾਰਾ ਜੀ ਪਰਿਵਾਰ ਦਾ ਤਕਰਾਰਾ ਇਹਦੀ ਲੜਕੀ ਹਤਕਾਰਾ ਲੜਕੀ ਦਾ ਰਾਣੀ ਇਹਦਾ ਕੋਈ ਤਕਰਾਰ ਬਾਜੀ ਸੀ ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰ ਬਾਜੀ ਸੀ ਉਹਦੇ ਚੱਕਰ ਦੇ ਵਿੱਚ ਇਹ ਲੜਚੀ ਦਾ ਕਤਲ ਕੀਤਾ ਸਾਲ ਤੋਂ ਪੁਰਸੂ ਵਾਲੇ ਹੀ ਜਗਾ ਹਾਂਜੀ ਜੀ ਬਿਲਕੁਲ ਇਹਨਾਂ ਰਮਾਨ ਲੈ ਕੇ ਬਿਲਕੁਲ ਇਹਦੀ ਤਰੀਕੀ ਨਾਲ ਕੁਝ ਕਿਸ ਕਿਤੇ